ਸਮੇਂ ਸਿਰ ਤਨਖਾਹ ਨਾ ਮਿਲਣ ਨੂੰ ਲੈ ਕੇ ਸੇਵਾ ਕੇਂਦਰ ਦੇ ਕਰਮਚਾਰੀਆਂ ਵੱਲੋਂ ਕੀਤੀ ਹੜਤਾਲ। ਅੱਜ ਸ਼ਾਮ ਕਰੀਬ 3 ਵਜੇ ਜਾਣਕਾਰੀ ਦਿੰਦਿਆਂ ਸੇਵਾ ਕੇਂਦਰ ਮਾਨਸਾ ਦੇ ਜ਼ਿਲ੍ਹਾ ਪ੍ਰਧਾਨ ਸੰਦੀਪ ਸਿੰਘ ਅਤੇ ਮਨਵੀਰ ਕੌਰ ਨੇ ਕਿਹਾ ਕਿ ਅੱਜ ਜ਼ਿਲ੍ਹੇ ਭਰ ਦੇ ਸੇਵਾ ਕੇਂਦਰਾਂ ਦੇ ਕਰਮਚਾਰੀਆਂ ਵੱਲੋਂ ਮਾਨਸਾ ਦੇ ਸੇਵਾ ਕੇਂਦਰ ਵਿਖੇ ਹੜਤਾਲ ਕਰ ਕੰਪਨੀ ਅਤੇ ਸਰਕਾਰ ਖਿਲਾਫ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਪਿਛਲੇ ਲੰਮੇ ਸਮੇਂ ਤੋਂ ਉਹਨਾਂ ਦੀਆਂ ਤਨਖਾਹਾਂ ਸਮੇਂ ਸਿਰ ਨਹੀਂ ਮਿਲ ਰਹੀਆਂ ਅਤੇ ਹਰ ਮਹੀਨੇ ਉਹਨਾਂ ਨੂੰ ਫੋਨ ਕਰਕੇ ਤਨਖਾਹਾਂ ਲਈ ਕਹਿਣਾ ਪੈਂਦਾ ਹੈ। ਉੱਥੇ ਹੀ ਉਹਨਾਂ ਕਿਹਾ ਕਿ ਸੇਵਾ ਕੇਂਦਰਾਂ ਵਿੱਚ ਕਰਮਚਾਰੀਆਂ ਦੇ ਬੈਠਣ ਦਾ ਸਮਾਂ ਸਵੇਰੇ 8 ਵਜੇ ਤੋਂ ਸ਼ਾਮ 8 ਵਜੇ ਤੱਕ ਕਰ ਦਿੱਤਾ ਹੈ, ਜਿਸ ਵਿੱਚ ਉਹਨਾਂ ਕਿਹਾ ਕਿ ਕਈ ਮਹਿਲਾਵਾਂ ਵੀ ਕੰਮ ਕਰਦੀਆਂ ਹਨ, ਉਹਨਾਂ ਨੂੰ ਰਾਤ ਨੂੰ 8 ਵਜੇ ਘਰ ਜਾਣ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਕਿਹਾ ਕਿ ਜੇਕਰ ਆਉਣ ਵਾਲੇ ਸਮੇਂ ਵਿੱਚ ਜਲਦ ਤੋਂ ਜਲਦ ਸਾਡੀਆਂ ਮੰਗਾਂ ਪੂਰੀਆਂ ਨਾ ਕੀਤੀਆਂ ਤਾਂ ਸਰਕਾਰ ਅਤੇ ਕੰਪਨੀ ਖਿਲਾਫ ਵੱਡਾ ਪ੍ਰਦਰਸ਼ਨ ਕਰਨ ਲਈ ਮਜਬੂਰ ਹੋਣਾ ਪਵੇਗਾ।
ਮੰਗਾਂ ਇਹ ਹੈ ਜੀ, ਸਾਡੀਆਂ ਪ੍ਰਾਈਵੇਟ ਕੰਪਨੀਆਂ ਦੇ ਥਰੂ ਹੈ ਜਿਹੜੇ ਸੇਵਾ ਕੇਂਦਰ ਹੈ ਜਿਹੜੇ ਸਰਕਾਰ ਵੱਲੋਂ ਚਲਾਏ ਜਾ ਰਹੇ ਨੇ। ਇਸ ਦੇ ਸੰਬੰਧ ਦੇ ਵਿੱਚ ਕੀ ਹੈ ਵੀ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਨੇ ਉਹ ਆਪਰੇਟਰਾਂ ਦਾ ਜਿਹੜਾ ਵੱਧ ਤੋਂ ਵੱਧ ਸ਼ੋਸ਼ਣ ਕਰ ਰਹੀਆਂ ਨੇ ਤੇ ਕੋਈ ਟਾਈਮ ਤੇ ਮਤਲਬ ਕਿ ਕੋਈ ਸੈਲਰੀ ਨਹੀਂ ਦੇ ਰਹੀਆਂ। ਜੋ ਪਿੱਛੇ ਸਰਕਾਰ ਦਾ ਜੋ ਮੰਨ ਲਓ ਕੰਪਨੀ ਵੱਲੋਂ ਦਿੱਤਾ ਗਿਆ ਸਾਨੂੰ ਵੀ ਬੋਨਸ ਆ ਜਿਹੜਾ ਸਾਨੂੰ ਹਰ ਸਾਲ ਇੱਕ ਮਤਲਬ ਕਿ ਮਿਲਿਆ ਕਰਨਾ 1 ਤਰੀਕ ਨੂੰ, ਉਹ ਸਾਨੂੰ ਬੋਨਸ ਆ ਜਿਹੜਾ ਪਿਛਲੇ ਕਈ ਸਾਲਾਂ ਤੋਂ ਵੀ ਨਹੀਂ ਦਿੱਤਾ ਜਾ ਰਿਹਾ। ਉਸ ਤੋਂ ਬਾਅਦ ਕੀ ਹੈ, ਕਈ ਮੁੱਦੇ ਸਾਡੇ ਹੋਰ ਨੇ, ਜਿਵੇਂ ਪਿਛਲੇ ਕੀ ਹੈ ਆਧਾਰ ਆਪਰੇਟਰਾਂ ਦੀਆਂ ਜਿਹੜੀਆਂ ਤਨਖਾਹਾਂ ਨੇ ਉਹ 2 ਤੋਂ 3 ਹਜ਼ਾਰ ਰੁਪਇਆ ਕੱਟ ਕੇ ਸਾਨੂੰ ਉਹ ਦਿੱਤੀ ਜਾ ਰਹੀ ਹੈ। ਪਹਿਲਾਂ ਹੀ ਇੰਨੀਆਂ ਘੱਟ ਤਨਖਾਹਾਂ ਤੇ ਸਾਡੇ ਤੋਂ ਕੰਮ ਕਰਵਾਇਆ ਜਾ ਰਿਹਾ ਹੈ। ਉੱਪਰੋਂ ਜਿੰਨੇ ਵੀ ਡਿਪਾਰਟਮੈਂਟ ਨਵੇਂ ਆਉਂਦੇ ਨੇ, ਕੁਝ ਵੀ ਆਉਂਦਾ ਹੈ, ਉਹ ਸਾਰੇ ਦਾ ਸਾਰਾ ਕੰਮ ਹੈ ਜਿਹੜਾ ਉਹ ਸੇਵਾ ਕੇਂਦਰ ਨੂੰ ਸੌਂਪਿਆ ਜਾਂਦਾ ਹੈ ਵੀ ਕੋਈ ਵੀ ਕੰਮ ਹੈ ਕਿਸੇ ਵੀ ਡਿਪਾਰਟਮੈਂਟ ਦਾ ਤੁਸੀਂ ਸੇਵਾ ਕੇਂਦਰ ਦੇ ਵਿੱਚ ਕਰਵਾਓ। ਪਰ ਸੇਵਾ ਕੇਂਦਰ ਦੇ ਵਿੱਚ ਕੋਈ ਵੀ ਸਰਕਾਰ ਮੌਕੇ ਦੀ ਨਹੀਂ ਦੇਖ ਰਹੀ, ਨਾ ਹੀ ਕੰਪਨੀ ਹੈ ਜਿਹੜੀ ਉਹ ਸਹੀ ਤਰੀਕੇ ਨਾਲ ਦੇਖ ਰਹੀ ਹੈ ਵੀ ਇਹਨਾਂ ਨੂੰ ਕੰਮ ਜਿੰਨਾ ਦਿੱਤਾ ਜਾ ਰਿਹਾ ਉਸ ਕੰਮ ਦੇ ਹਿਸਾਬ ਨਾਲ ਇਹਨਾਂ ਨੂੰ ਉਨੀਆਂ ਬਰਾਬਰ ਤਨਖਾਹਾਂ ਮਿਲ ਰਹੀਆਂ ਕਿ ਨਹੀਂ ਮਿਲ ਰਹੀਆਂ। ਉਸ ਤੋਂ ਬਾਅਦ ਜਿਹੜੇ ਸਾਡੇ ਸੇਵਾ ਕੇਂਦਰਾਂ ਦੇ ਵਿੱਚ ਸਿਕਿਉਰਿਟੀ ਗਾਰਡ ਨੇ, ਸਿਕਿਉਰਿਟੀ ਗਾਰਡਾਂ ਦੀਆਂ ਜਿਹੜੀਆਂ ਤਨਖਾਹਾਂ ਨੇ ਉਹ 4 ਮਹੀਨਿਆਂ ਤੋਂ ਲੈ ਕੇ ਜਿਹੜੀਆਂ ਪੈਂਡਿੰਗ ਪਈਆਂ ਨੇ, ਉਹਨਾਂ ਨੂੰ ਇੱਕ ਵੀ ਮਹੀਨੇ ਦੀ ਤਨਖਾਹ ਜਿਹੜੀ ਉਹ ਨਹੀਂ ਦਿੱਤੀ ਗਈ। ਉਸ ਤੋਂ ਬਾਅਦ ਕੀ ਹੈ, ਉਹਨਾਂ ਦੇ ਮੰਨ ਲਓ ਜਦੋਂ ਅਸੀਂ ਤਨਖਾਹ ਦੇ ਲਈ ਕੋਈ ਵੀ ਸਟ੍ਰਾਈਕ ਕਰਦੇ ਹਾਂ ਜਾਂ ਕੁਝ ਵੀ ਮੁੱਦਾ ਅਸੀਂ ਖੜ੍ਹਾ ਕਰਦੇ ਹਾਂ, ਤਾਂ ਉਸ ਤੋਂ ਬਾਅਦ ਕੀ ਹੈ, ਨਜਾਇਜ਼ ਤਰੀਕੇ ਨਾਲ ਸਾਨੂੰ ਬਿਨਾਂ ਦੱਸੇ ਸਾਡੇ ਆਪਰੇਟਰਾਂ ਦੀਆਂ ਜਿਹੜੀਆਂ ਬਦਲੀਆਂ ਨੇ ਉਹ ਸਾਡੇ ਜ਼ਿਲ੍ਹੇ ਤੋਂ ਬਾਹਰ ਕੀਤੀਆਂ ਜਾਂਦੀਆਂ ਨੇ। ਜਿਵੇਂ ਕਿ ਇੱਕ ਆਪਰੇਟਰ ਮਾਨਸਾ ਦਾ ਗਾ, ਉਹਦੀ ਮੰਨ ਲਓ ਬਦਲੀ ਹੈ ਜਿਹੜੀ ਉਹ 100 150 ਕਿਲੋਮੀਟਰ ਦੂਰ ਲੁਧਿਆਣਾ, ਕੋਈ ਮਲੇਰਕੋਟਲਾ, ਕੋਈ ਐਵੇਂ ਬਦਲੀਆਂ ਕੀਤੀਆਂ ਜਾਂਦੀਆਂ ਨੇ। ਕਿ ਇੰਨੀਆਂ ਘੱਟ ਤਨਖਾਹਾਂ ਦੇ ਉੱਪਰ ਕੋਈ ਆਪਰੇਟਰ ਬਾਹਰ ਜਾ ਕੇ ਸਰਵਾਈਵ ਕਰ ਸਕਦਾ ਗਾ? ਇਸ ਦੇ ਮੁੱਦੇ ਜਦੋਂ ਵੀ ਕੋਈ ਵੀ ਅਸੀਂ ਮੰਨ ਲਓ ਸਰਕਾਰ ਦੇ ਵਿਰੁੱਧ ਜਾਂ ਅਸੀਂ ਕੰਪਨੀ ਦੇ ਵਿਰੁੱਧ ਕੋਈ ਵੀ ਮੋਰਚਾ ਖੜ੍ਹਾ ਕਰਦੇ ਹਾਂ ਤਾਂ ਸਾਨੂੰ ਇਸ ਤਰੀਕੇ ਨਾਲ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕਿਸੇ ਟਾਈਮ ਦੇ ਵਿੱਚ ਜਿਹੜੇ ਸੇਵਾ ਕੇਂਦਰ ਸੀਗੇ ਕਿਸੇ ਸਰਕਾਰਾਂ ਦੇ ਇਹ ਡ੍ਰੀਮ ਪ੍ਰੋਜੈਕਟ ਹੁੰਦੇ ਸੀਗੇ, ਪਰ ਗਲਤ ਸਰਕਾਰਾਂ ਦੇ ਤੇ ਗਲਤ ਕੰਪਨੀਆਂ ਦੇ ਹੱਥੇ ਚੜ੍ਹਨ ਦੇ ਕਾਰਨ ਇਹ ਜਿਹੜਾ ਪ੍ਰੋਜੈਕਟ ਸੀ ਬਿਲਕੁਲ ਸੱਤਿਆਨਾਸ਼ ਹੋ ਚੁੱਕਿਆ ਹੈਗਾ। ਇਹਦੇ ਵਿੱਚ ਜਿੰਨੇ ਵੀ ਆਪਰੇਟਰ ਕੰਮ ਕਰ ਰਹੇ ਆ ਸਾਰਿਆਂ ਦਾ ਸਰੀਰਕ ਤੇ ਮਾਨਸਿਕ ਤੌਰ ਤੇ ਜਿਹੜਾ ਉਹ ਸ਼ੋਸ਼ਣ ਕੀਤਾ ਜਾ ਰਿਹਾ ਹੈਗਾ। ਸਾਡੀ ਮੰਗ ਇਹੀ ਹੈ ਵੀ ਸਾਡੀਆਂ ਟਾਈਮ ਤੇ ਤਨਖਾਹਾਂ ਆਉਣੀਆਂ ਚਾਹੀਦੀਆਂ ਨੇ, ਜਿੰਨੀਆਂ ਸਾਡੀਆਂ ਕੱਟੀਆਂ ਹੋਈਆਂ ਤਾਂ ਸੈਲਰੀਆਂ ਨੇ ਉਹ ਸਾਡੀਆਂ ਸਾਨੂੰ ਟਾਈਮ ਤੇ ਵਾਪਸ ਕੀਤੀਆਂ ਜਾਣ, ਸਾਡਾ ਬਣਦਾ ਬੋਨਸ ਆ ਜਿਹੜਾ ਉਹ ਮਹੀਨੇ ਦਾ ਦਿੱਤਾ ਜਾਵੇ। ਇੱਕ ਸਾਡੇ ਸੇਵਾ ਕੇਂਦਰ ਜਿਹੜੇ ਪੰਜਾਬ ਦੇ ਵਿੱਚ ਮੰਨ ਲਓ ਕਈ ਜ਼ਿਲ੍ਹਿਆਂ ਦੇ ਵਿੱਚ ਕੀਤੇ ਨੇ, ਇੱਕ ਇੱਕ ਸੈਂਟਰ ਹੈ, ਉਹਦਾ ਟਾਈਮ 8 ਤੋਂ 8 ਹੈ। ਉਹਦੇ ਵਿੱਚ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਜਦੋਂ ਸ਼ਾਮ ਨੂੰ 5 ਵਜੇ ਤੋਂ ਬਾਅਦ ਅੱਜ ਕੱਲ੍ਹ ਸਿਆਲ ਤੇ ਸਰਦੀ ਦੇ ਮੌਸਮ ਦੇ ਵਿੱਚ ਕੋਈ ਵੀ ਐਂਟਰੀ ਨਹੀਂ ਹੁੰਦੀ, ਕੋਈ ਵੀ ਉੱਥੇ ਮੰਨ ਲਓ ਸਿਟੀਜ਼ਨ ਨਹੀਂ ਆਉਂਦਾ ਆਪਣਾ ਕੰਮ ਕਰਵਾਉਣ ਵਾਸਤੇ, ਠੀਕ ਹੈ। ਉੱਥੇ ਕੀ ਹੈ, ਉਸ ਤੋਂ ਵੀ ਧੱਕੇ ਨਾਲ ਆ ਜਿਹੜਾ ਉਹ 8 ਵਜੇ ਤੱਕ ਉਹਦੇ ਤੋਂ ਡਿਊਟੀ ਲਈ ਜਾਂਦੀ ਹੈ। ਉਸ ਦੇ ਬਾਬਤ ਕੀ ਹੈ, ਉਸ ਸੇਵਾ ਕੇਂਦਰ ਦੇ ਵਿੱਚ ਕੋਈ ਵੀ ਸਿਕਿਉਰਿਟੀ ਦਾ ਪ੍ਰਬੰਧ ਨਹੀਂ ਹੈ। 8 ਵਜੇ ਤੱਕ ਆਪਰੇਟਰ ਆਪਣੀ ਜ਼ਿੰਮੇਵਾਰੀ 'ਤੇ ਉੱਥੇ ਬੈਠ ਕੇ ਆਪਣੇ ਘਰੇ ਜਾਂਦਾ ਗਾ। ਕੱਲ੍ਹ ਨੂੰ ਜੇ ਕੋਈ ਵੀ ਮੰਨ ਲਓ ਉਸ ਮੰਨ ਲਓ ਬਾਬਤ ਆਪਰੇਟਰ ਦਾ ਨੁਕਸਾਨ ਹੁੰਦਾ ਗਾ ਜਾਂ ਕੁਛ ਵੀ ਹੁੰਦਾ ਗਾ, ਤਾਂ ਉਹਦੀ ਜਿਹੜੀ ਕੰਪਨੀ ਹੈ ਜਿਹੜੀ ਉਹ ਜ਼ਿੰਮੇਵਾਰ ਹੋਊਗੀ।
ਜਿਹੜਾ ਕਿੰਨਾ ਸਮਾਂ ਜਿਹੜਾ ਪ੍ਰਦਰਸ਼ਨ ਜਾਰੀ ਹੈ?
ਪ੍ਰਦਰਸ਼ਨ ਇਹ ਹੈ ਵੀ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਅਸੀਂ ਦਿੱਤੀਆਂ ਹੋਈਆਂ ਨੇ। ਜਿੰਨਾ ਚਿਰ ਮੰਗਾਂ ਦਾ ਸਾਨੂੰ ਕੋਈ ਲਿਖਤੀ ਨਹੀਂ ਮਿਲਦਾ ਜਾਂ ਲਿਖਤੀ ਸਾਨੂੰ ਨਹੀਂ ਦਿੱਤਾ ਜਾਂਦਾ ਭਰੋਸਾ ਕੋਈ ਵੀ ਤੁਹਾਡੀ ਇੰਨੀ ਤਰੀਕ ਨੂੰ ਸੈਲਰੀ ਤੁਹਾਡੀ ਮਿਲਿਆ ਕਰੂਗੀ ਜਾਂ ਕੁਛ ਵੀ ਆ, ਬੋਨਸ ਵਗੈਰਾ ਸਾਨੂੰ ਲਿਖਤੀ ਰੂਪ ਵਿੱਚ ਨਹੀਂ ਦਿੱਤਾ ਜਾਂਦਾ, ਤਾਂ ਜਿਹੜੀ ਹੜਤਾਲ ਆ ਉਹ ਇਸੇ ਤਰ੍ਹਾਂ ਜਾਰੀ ਰਹੂਗੀ।
ਸਾਡਾ ਜਿਹੜੀਆਂ ਮੇਨ ਮੰਗਾਂ ਨੇ ਜੀ, ਉਹ ਤੋਂ ਵਿੱਚ ਪਹਿਲਾਂ ਤਾਂ ਇਹੀ ਹੈ ਕਿ ਸਾਡੀ ਜਿਹੜੀ ਸੈਲਰੀ ਆ, ਹੈ ਨਾ, ਜਿੱਦਾਂ ਤਨਖਾਹ ਸਾਡੀ ਪਹਿਲਾਂ ਤਾਂ ਘੱਟ ਹੀ ਹੈਗੀ, ਉਹ ਵੀ ਇਹ ਟਾਈਮ 'ਤੇ ਨਹੀਂ ਦਿੰਦੇ ਹੈਗੇ ਗੇ। ਇਹ ਹੈ ਕਿ ਸਾਨੂੰ ਫਿਕਸ ਡੇਟ ਦੇ ਦਿੱਤੀ ਜਾਵੇ ਵੀ ਅਸੀਂ ਜਿਹੜੀ ਆਪਦੀ ਸੈਲਰੀ ਹੈ ਮਤਲਬ ਆਪਦੇ ਸਮੇਂ ਸਿਰ 'ਤੇ ਪ੍ਰਾਪਤ ਕਰ ਸਕੀਏ, ਹੈ ਨਾ। ਅਤੇ ਦੂਸਰੀ ਮੰਗ ਸਾਡੀ ਇਹ ਹੈਗੀ ਵੀ ਜਿਹੜੇ ਮਤਲਬ ਸਾਡੀਆਂ ਆਧਾਰ ਆਪਰੇਟਰ ਨੇਗੇ, ਉਹਨਾਂ ਦੀ ਸੈਲਰੀ ਕੱਟੀ ਜਾਂਦੀ ਹੈਗੀ ਮਤਲਬ ਗਲਤੀ ਕਰਕੇ। ਨਾਲੇ ਸਾਰੇ ਆਪਰੇਟਰ ਹੈ ਜੋ ਉਹ ਇਮਾਨਦਾਰੀ ਨਾਲ ਕੰਮ ਕਰਦੇ ਆ ਆਧਾਰ ਦਾ, ਹੈ ਨਾ। ਉਸ ਦੇ ਵਿੱਚੋਂ ਵੀ ਉਹਦੇ 3-4 ਹਜ਼ਾਰ ਕੱਟ ਲਿਆ ਉਸ 'ਤੇ, ਮਤਲਬ ਆਧਾਰ ਦੀ ਮਤਲਬ ਆਪਰੇਟਰ ਦੀ ਕੋਈ ਗਲਤੀ ਨਹੀਂ ਹੁੰਦੀ ਹੈਗੀ, ਫਿਰ ਵੀ ਸੈਲਰੀਆਂ ਕੱਟ ਕੇ ਆਉਂਦੀਆਂ ਨੇਗੀਆਂ। ਅਤੇ ਇੱਕ ਸਾਡਾ ਜਿਹੜਾ ਮਤਲਬ ਟਾਈਮ ਹੈ, ਵਾਟਰ ਵਰਕਸ ਮਾਨਸਾ ਜਿਹੜਾ ਸਾਡਾ ਸੈਂਟਰ ਹੈਗਾ, ਉਹਦਾ ਜਿਹੜਾ ਟਾਈਮ ਹੈ ਉਹ 8 ਤੋਂ 8 ਹੈਗਾ, ਜਿਹਦੇ ਵਿੱਚ ਲੇਡੀਜ਼ ਸਟਾਫ ਵੀ ਕੰਮ ਕਰਦਾ, ਹੈ ਨਾ। ਮਤਲਬ ਰਾਤ ਨੂੰ ਉਹਨਾਂ ਨੂੰ 8 ਵਜੇ ਜਾਣਾ, ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਗਾ। ਉਹਨਾਂ ਦੀ ਜ਼ਿੰਮੇਵਾਰੀ ਕੌਣ ਲੈਂਦਾ ਗਾ? ਇਹੀ ਕਹਿੰਦੇ ਹਾਂ ਵੀ ਉਹਨਾਂ ਦਾ ਜਿਹੜਾ ਟਾਈਮ ਹੈ ਉਹ 9 ਤੋਂ 5 ਹੀ ਕੀਤਾ ਜਾਵੇ ਅਤੇ ਜਿਹੜੀਆਂ ਸਾਡੀਆਂ ਸੈਲਰੀਆਂ ਨੇ ਉਹ ਟਾਈਮ ਨਾਲ ਦਿੱਤੀਆਂ ਜਾਣ ਅਤੇ ਇੱਕ ਜਿਹੜਾ ਸਾਡਾ ਮਤਲਬ ਆਧਾਰ ਆਪਰੇਟਰਾਂ ਦੀ ਸੈਲਰੀ ਨਾ ਕੱਟ ਕੇ ਆਵੇ।